ਸਵਾਗਤ ਹੈ ਮਿੱਤਰੋ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਤੇ ਮਿੱਤਰੋ, ਆਪਣੇ ਪਿੱਛੇ 5310 ਖੜਾ ਤੇ ਸੀਜ਼ਨ ਚੱਲਦਾ ਮਿੱਤਰੋ ਕਣਕ ਬਿਜਾਈ ਦਾ। ਤੇ ਮਿੱਤਰੋ, ਇਹਦੇ ਆਪਾਂ ਦੂਜੇ ਗੇਅਰ ਦੇ ਨਾ ਗੇੜੇ ਡਾਊਨ ਕਰਨੇ ਟਰੈਕਟਰ ਦੇ, ਤੇ ਆਪਾਂ ਲੱਗੇ ਆਂ ਖੋਲ੍ਹਣ। ਤੁਹਾਨੂੰ ਦਿਖਾਲਦੇ ਆਂ ਵੀ ਕਿਹੜੀਆਂ ਗਰਾਰੀਆਂ ਆਪਾਂ ਚੇਂਜ ਕਰਨੀਆਂ, ਕਿਹੜੇ ਪਾਰਟ ਨੰਬਰ ਗਰਾਰੀਆਂ ਉੱਤੇ, ਠੀਕ ਹੈ ਜੀ। ਜੋ ਵੀ ਸਮਾਨ ਹੈ ਮਿੱਤਰੋ ਪਾਉਣਾ, ਤੁਹਾਨੂੰ ਦਿਖਾ ਲਾਂਗੇ। ਤੁਹਾਨੂੰ ਇਹ ਵੀ ਦੱਸਾਂਗੇ ਵੀ ਕਿੱਥੋਂ ਮਿਲਦਾ ਆ, ਕਿ ਠੀਕ ਨਹੀਂ, ਕੰਪਨੀ ਚੋਂ ਮਿਲਦਾ ਮਿੱਤਰੋ, ਆਪਾਂ ਕੋਈ ਜੁਗਾੜਬਾਜ਼ੀ ਨਹੀਂ ਕਰਨਾ। ਤੇ ਦੂਆ ਗੇਅਰ ਹੈ ਜਿਹੜਾ ਮਿੱਤਰੋ ਤੇਜ਼ ਤੁਰਦਾ ਆ, ਸਫਾਈ ਪਿੱਛੇ ਘੱਟ ਆਉਂਦੀ, ਉਹ ਡਾਊਨ ਗੇਅਰ ਕਰਨਾ ਆਪਾਂ, ਠੀਕ ਹੈ ਜੀ। ਤੇ ਬਣੇ ਰਹੋ ਬਲੌਗ ਦੇ ਵਿੱਚ। ਤੇ ਆਪਾਂ ਲੱਗੇ ਖੋਲ੍ਹਣ, ਤੇ ਖੋਲ੍ਹ ਕੇ ਆਪਾਂ ਤੁਹਾਨੂੰ ਦਿਖਾਲਦੇ ਕਿਹੜੀਆਂ ਕਿਹੜੀਆਂ ਚੀਜ਼ਾਂ ਖੋਲ੍ਹਣੀਆਂ ਤੇ ਕਿਹੜੀਆਂ ਗਰਾਰੀਆਂ ਆਪਾਂ ਫਿੱਟ ਕਰਨੀਆਂ, ਠੀਕ ਹੈ ਜੀ। ਤੇ ਲਓ ਜੀ, ਆਪਾਂ ਲੱਗੇ ਖੋਲ੍ਹਣ ਹੁਣ। ਲਓ ਵੀ ਮਿੱਤਰੋ, ਟਰੈਕਟਰ ਆਪਣਾ ਖੜ੍ਹ ਗਿਆ, ਝੋਟਾ ਭਾਈ ਨੇ ਧਵਾ ਕੇ ਖੜਾ ਕਰਤਾ, ਕਿਉਂਕਿ ਕਣਕ ਦਾ ਚੱਲਦਾ ਸੀਜ਼ਨ ਮਿੱਤਰੋ, ਕਿਉਂਕਿ ਮਿੱਟੀ ਘੱਟਾ ਬਹੁਤ ਹੁੰਦਾ। ਗੇਅਰ ਖੋਲ੍ਹਣਾ ਆਪਾਂ ਟਰੈਕਟਰ ਦਾ, ਗੇਅਰ ਖੋਲ੍ਹ ਕੇ ਤੇ ਫੇਰ ਆਪਾਂ ਇਹਦੀਆਂ ਗਰਾਰੀਆਂ ਚੇਂਜ ਕਰਦੇ ਆਂ। ਤੇ ਆਹ ਭਰਾ ਨੇ ਨਵਾਂ ਹੀ ਡਿਜ਼ਾਈਨ ਕਰਤਾ, ਇਹ ਕੀਤਾ ਤਾਂ ਸਾਲ ਡੇਢ ਸਾਲ ਪਹਿਲਾਂ ਹੀ ਆ ਇਹ, ਕਿਉਂ ਸ਼ੇਰਿਆ? ਤੇ ਆਹ ਬੇੜ ਮਿੱਤਰੋ ਲਾਇਆ ਟਰੈਕਟਰ, ਠੀਕ ਹੈ ਜੀ, ਮੂਹਰੇ। ਤੇ ਇੱਦਾਂ ਲੱਗਦਾ ਜਿੱਦਾਂ ਗੱਡੀ ਟਾਇਰ ਟੂਰ ਲੱਗੇ ਹੁੰਦੇ ਨਾ, ਬਹੁਤ ਸੋਹਣਾ ਲੱਗਦਾ। ਤੇ ਚਲੋ ਵਧੀਆ ਭਾਰ ਚਾਹੀਦਾ ਸੁਪਰ ਸੀਡਰ ਦਾ ਮਿੱਤਰੋ, ਭਾਰ ਬਹੁਤ ਬਣ ਜਾਂਦਾ, 13-14 ਕੁਇੰਟਲ ਵੇਟ ਬਣ ਜਾਂਦਾ ਆ। ਤੇ ਬਾਕੀ ਟਰੈਕਟਰ ਭਾਈ ਦਾ ਸਾਫ ਸੁਥਰਾ ਹੈ ਨਾ। ਹੋ ਗਿਆ ਸਟਾਰਟ ਇਹ? ਲਓ ਵੀ ਮਿੱਤਰੋ, ਆਹ ਨਿੱਕੀ ਜਿਹੀ ਚੀਜ਼ ਨੇ ਭਾਈ ਟਰੈਕਟਰ ਸਟਾਰਟ ਕਰਤਾ, ਪਾਵਰ ਬੈਂਕ ਜਿਹਾ ਹੀ ਆ। ਟਰੈਕਟਰ ਦੀ ਬੈਟਰੀ ਬਿਲਕੁਲ ਡੈੱਡ ਸੀਗੀ। ਲਓ ਵੀ ਮਿੱਤਰੋ, ਟਰੈਕਟਰ ਲੱਗੇ ਖੋਲ੍ਹਣ ਆਪਾਂ ਤੇ ਮੂਹਰੇ ਲਾ ਲਈ ਟੌਪ ਲਿੰਕ, ਠੀਕ ਹੈ ਜੀ। ਟੌਪ ਲਿੰਕ ਤਾਂ ਪਾਈ ਲਾਈ ਦੀ ਮਿੱਤਰੋ, ਕਿਉਂਕਿ ਮੂਹਰੇ ਵੇਟ ਵੂਟ ਪਿਆ ਹੁੰਦਾ ਜਦੋਂ ਟਰੈਕਟਰ ਖੁੱਲ੍ਹ ਜਾਂਦਾ ਨਾ। ਤੇ ਅੱਵਲ ਤਾਂ ਪਿੱਛੋਂ ਗੇਅਰ ਹੀ ਖੋਲ੍ਹਣਾ ਆਪਾਂ, ਟਰੈਕਟਰ ਲੈਂਥ ਲੰਮੀ ਹੋ ਜਾਣੀ, ਕੋਈ ਲਾਉਣ ਦੀ ਲੋੜ ਵੀ ਨਹੀਂ ਹੈਗੀ ਟੌਪ ਲਿੰਕ, ਫੇਰ ਵੀ ਆਪਣੀ ਸੇਫਟੀ ਲਈ ਨਾ ਭਾਈ ਜ਼ਰੂਰ ਲਾਵੋ। ਤੇ ਲਾਉਂਦੇ ਜੈਕ ਤੇ ਮਿੱਤਰੋ ਆਪਾਂ ਪਹਿਲਾਂ ਖੋਲ੍ਹਾਂਗੇ ਫੁੱਟ ਰੈਸਟ ਇਹਦੇ, ਓਕੇ ਜੀ। ਤੇ ਉਧਰੋਂ ਫੁੱਟ ਰੈਸਟ ਖੋਲ੍ਹਣਾ ਤੇ ਫਿਰ ਆਹ ਉੱਪਰਲਾ ਖੋਲ੍ਹਣਾ ਆਪਾਂ ਕਵਰ ਇਹਦਾ ਗੇਅਰ ਵਾਲਾ। ਖੋਲ੍ਹ ਕੇ ਤੇ ਮਿੱਤਰੋ ਫਿਰ ਘੇਰਾ ਖੋਲ੍ਹਾਂਗੇ 21 ਨੰਬਰ ਨਟ ਵਾਲਾ। ਤੁਹਾਨੂੰ ਦਿਖਾਲਦੇ ਆਂ ਵੀ ਕਿਹੜੀਆਂ ਗੇਅਰ ਦੀਆਂ ਗਰਾਰੀਆਂ ਆ, ਕਿੰਨਾ ਪਾਰਟ ਨੰਬਰ ਹੈ ਮਿੱਤਰੋ। ਜੋ ਵੀ ਮਿੱਤਰੋ ਸਮਾਨ ਲਿਆਉਣਾ ਆਪਾਂ ਤੁਹਾਨੂੰ ਦਿਖਾ ਲੈਣਾ ਹੀ ਦਿਖਾ ਲੈਣਾ ਵੀ ਕਿੱਥੋਂ ਮਿਲਦਾ, ਕਿੰਨਾ ਨੰਬਰ ਆ ਗਰਾਰੀ ਦਾ, ਕਿੰਨਾ ਪਾਰਟ ਨੰਬਰ ਆ, ਠੀਕ ਹੈ ਜੀ। ਮਿਲਣੀਆਂ ਏਜੰਸੀ ਚੋਂ ਹੀ ਆ ਇਹ, LTO model tractor ਦੀਆਂ ਮਿਲਣੀਆਂ, ਦੂਏ ਗੇਅਰ ਦੀਆਂ, ਠੀਕ ਹੈ ਜੀ। ਉਹ ਸਲੋ ਗੇੜਾ ਹੁੰਦਾ, ਇਹਦਾ ਮਾੜਾ ਤੋਂ ਹਾਈ ਗੇੜਾ ਹੁੰਦਾ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਗਰਾਰੀਆਂ ਪਾ ਕੇ ਦੱਸ ਦਈਏ ਵੀ ਭਾਈ ਅਸੀਂ ਨਹੀਂ ਦੱਸਣੀਆਂ ਗਰਾਰੀਆਂ ਕਿਹੜੀਆਂ ਪੈਂਦੀਆਂ ਇਹਦੇ ਵਿੱਚ ਨਾ। ਜਿਹੜੇ ਮੇਰੇ ਭਰਾ ਬਲੌਗ ਦੇਖਦੇ ਨਾ ਆਪਣੇ, ਦਿਲੋਂ ਪਿਆਰ ਕਰਦੇ ਆਪਾਂ ਨੂੰ, ਸਾਰੀਆਂ ਚੀਜ਼ਾਂ ਮਹਾਰਾਜ ਤੁਹਾਨੂੰ ਆਪਾਂ ਦਿਲ ਖੋਲ੍ਹ ਕੇ ਦੱਸਣੀਆਂ, ਹਾਂ ਵੀ ਆਹ ਸਮਾਨ ਇੱਥੋਂ ਮਿਲਦਾ। ਓਕੇ ਜੀ। ਤੇ ਬਣੇ ਰਹੋ ਵੀਡੀਓ ਦੇ ਨਾਲ। ਤੇ ਮਿੱਤਰੋ ਹੁਣ ਲੱਗਿਆ ਖੋਲ੍ਹਣ, ਕਿਉਂਕਿ ਨਾਲ ਦੀ ਨਾਲ ਬਲੌਗ ਵੀ ਬਣਾਉਣਾ, ਇੱਕ ਸੀਜ਼ਨ ਵੀ ਚੜ੍ਹ ਕੇ ਆ ਮਿੱਤਰੋ। ਕਈਆਂ ਦੇ ਕਮੈਂਟ ਭਰਾਵਾਂ ਦੇ ਆਉਂਦੇ ਆ, ਭਾਈ ਬਲੌਗ ਨਹੀਂ ਤੁਸੀਂ ਪਾਉਂਦੇ, ਡੇਲੀ ਬਲੌਗ ਪਾਓ। ਮਿੱਤਰੋ, ਡੇਲੀ ਬਲੌਗ ਪਾਉਣ ਦਾ ਯਾਰ, ਚਲੋ ਪਾਵਾਂਗੇ ਜ਼ਰੂਰ, ਪਰ ਕੰਮ ਦਾ ਰਸ਼ ਬਹੁਤ ਆ। ਓਕੇ ਜੀ। ਤੇ ਚਲੋ ਹੁਣ ਆਪਾਂ ਬਲੌਗ ਆਉਣਗੇ ਗਾਂਹ ਆਪਣੇ ਲਗਾਤਾਰ ਹੀ। ਤੇ ਹੁਣ ਇਹਦੇ ਗੇਅਰ ਦੀਆਂ ਗਰਾਰੀਆਂ ਚੇਂਜ ਕਰੀਏ ਆਪਾਂ ਕਰਕੇ, ਤਾਂ ਫਿਰ ਹੁਣ ਖੋਲ੍ਹ ਲਈਏ ਨਾਲ ਹੋ ਗਏ। ਓਕੇ ਜੀ।
ਲਓ ਵੀ ਟਰੈਕਟਰ ਤਾਂ ਖੁੱਲ ਗਿਆ ਆਪਣੇ, ਫੁੱਟ ਰੈਸਟ ਵੀ ਆਪਾਂ ਟਰੈਕਟਰ ਤੇ ਲਾਹ ਤੇ ਮਿੱਤਰੋ, ਤੇ ਆਪਣੀਆਂ ਪਾਈਪਾਂ ਪੂਪਾਂ ਉਹ ਵੀ ਆਪਾਂ ਲਾਹ ਤੀਆਂ, ਠੀਕ ਹੈ ਜੀ। ਤੇ ਹੁਣ ਆਪਣਾ ਘੇਰਾ ਸਾਰਾ ਟਰੈਕਟਰ ਦਾ ਉਧੇੜ ਲਿਆ ਮਿੱਤਰੋ। ਤੇ ਗੱਲ ਇਹ ਕਿ ਇਦਾਂ ਨੂੰ ਜਾਂ ਟੈਂਕੀ ਟੂੰਕੀ ਲੱਗੀ, 5-10 ਮਿੰਟ ਵੱਧ ਲੈ ਲੈਣੇ ਖੋਲ੍ਹਣ ਲੱਗੇ ਨੇ, ਨਹੀਂ ਤਾਂ ਖੋਲ੍ਹ ਤਾਂ ਇਹ ਮਿੰਟੋ ਮਿੰਟ ਦੇਣਾ ਸੀ। ਇੱਕ ਆਹ ਲਾ ਨਾ ਜੁਗਾੜ ਹਵਾ ਵਾਲਾ ਵਿੱਚ ਇਹਦੇ, ਤੇ ਜਿਹੜਾ ਜੁਗਾੜ ਬਾਈ ਕੰਮ ਕੀਤਾ ਹੁੰਦਾ ਮਿੱਤਰੋ, ਹੁਣ ਟਾਈਮ ਤਾਂ ਲੱਗਦਾ ਖੋਲ੍ਹਣ ਨੂੰ। ਬਸ ਹੁਣ ਲੱਗੇ ਆਪਾਂ ਜੁਦਾ ਕਰਨ ਟਰੈਕਟਰ, ਜੁਦਾ ਕਰਕੇ ਤੇ ਜੈਕ ਲੱਗ ਗਿਆ ਮਿੱਤਰੋ ਆਪਣਾ ਥੱਲੇ। ਤੇ ਤੇਲ ਤੂਲ ਆਪਾਂ ਸਾਰਾ ਕੱਢ ਲਿਆ ਟਰੈਕਟਰ ਦਾ। ਤੇਲ ਕੱਢ ਕੇ ਤੇ ਮਿੱਤਰੋ ਆਪਾਂ ਬਾਲਟੀਆਂ ਸਾਈਡ ਤੇ ਦਿੱਤੀਆਂ ਰੱਖ। ਕਿਉਂ ਸ਼ੇਰੇ ਭਾਈ?
ਹਾਂਜੀ ਭਾਜੀ।
ਹੋਰ ਸਿਹਤਾਂ ਠੀਕ ਠਾਕ ਆ?
ਬਹੁਤ ਵਧੀਆ।
ਕੀ ਪ੍ਰੋਬਲਮ ਆਉਂਦੀ ਤੈਨੂੰ ਟਰੈਕਟਰ ਦੇ ਚਲਾਉਣ ਦੇ ਵੇਲੇ, ਬਿਜਾਈ ਵੇਲੇ?
ਭਾਜੀ, ਬਿਜਾਈ ਵੇਲੇ ਇਹ ਸੀਗਾ ਆਪਣਾ, ਪਹਿਲੇ ਦੇ ਵਿੱਚ ਤਾਂ ਠੀਕ ਚੱਲਦਾ ਸੀਗਾ।
ਹਾਂ। ਦੂਜੇ ਸਲੋ ਚੱਲਦਾ ਸੀ ਨਾ ਜ਼ਿਆਦਾ।
ਸਲੋ ਚੱਲਦਾ ਸੀ।
ਕੰਮ ਘੱਟ ਨਿਬੜਦਾ ਸੀ।
ਕੰਮ ਘੱਟ ਨਿਬੜਦਾ ਤੇ ਦੂਜੇ ਦੇ ਵਿੱਚ ਵੱਧ ਤੁਰਦਾ ਸੀ, ਸਫਾਈ ਨਹੀਂ ਕਰਦਾ ਸੀ ਟਰੈਕਟਰ। ਇਸ ਕਰਕੇ ਭਾਜੀ, ਹਾਂਜੀ।
ਕੋਈ ਚੱਕਰ ਨਹੀਂ, ਤੇ ਦੁੱਖ ਤੋੜ ਦੇਣੇ ਆਪਾਂ ਹੁਣੇ।
ਦੁੱਖੇ ਚਾਹੀਦੇ।
ਠੀਕ ਹੈ ਜੀ। ਤੇ ਮਿੱਤਰੋ, ਜਦੋਂ ਨਾ ਪਹਿਲਾ ਗੇਅਰ ਲਾਉਂਦੇ ਆ ਤਾਂ ਕੰਮ ਘੱਟ ਨਿਬੜਦਾ, ਠੀਕ ਹੈ, ਤੇਲ ਜ਼ਿਆਦਾ ਟਰੈਕਟਰ ਖਾਂਦਾ, ਕਿਉਂਕਿ ਜ਼ਿਮੀਂਦਾਰਾਂ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਆ ਵੀ ਜਦੋਂ ਪਹਿਲਾ ਟਰੈਕਟਰ ਦਾ ਗੇਅਰ ਲਾ ਕੇ ਤੋਰਨਾ, ਪਹਿਲੇ ਇਹਦੇ ਵਿੱਚ ਤੋਰਨਾ, ਤੇ ਮਿੱਤਰੋ ਸਫਾਈ ਤਾਂ ਜ਼ਰੂਰ ਪਿੱਛੇ ਆਉਂਦੀ ਆ, ਪਰ ਟਾਈਮ ਵੀ ਜ਼ਿਆਦਾ ਲੱਗਦਾ ਮਿੱਤਰੋ, ਤੇਲ ਵੀ ਟਰੈਕਟਰ ਜ਼ਿਆਦਾ ਖਾਂਦਾ। ਅਸੀਂ ਹੁਣ ਟਰੈਕਟਰ ਦੂਆ ਗੇਅਰ 'ਚ ਜੇ ਤੋਰਦੇ ਹਾਂ ਟਰੈਕਟਰ ਮਿੱਤਰੋ, ਸਫਾਈ ਨਹੀਂ ਪਿੱਛੇ ਆਉਂਦੀ, ਟਰੈਕਟਰ ਤੁਰਦਾ ਜ਼ਿਆਦਾ ਆ ਤੇ ਨਾਲੇ ਫੇਰ ਤੁਹਾਨੂੰ ਤਾਲਮੇਲ ਸਹੀ ਨਹੀਂ ਹੁੰਦਾ ਗਾ। ਕਿਉਂਕਿ ਦੂਏ ਗੇਅਰ ਦੀ ਗਰਾਰੀ ਚੇਂਜ ਕਰਦੇ, ਕਿਉਂਕਿ ਅਸੀਂ ਹਰੇਕ ਟਰੈਕਟਰਾਂ ਦੇ ਦੂਏ ਗੇਅਰ ਦੀਆਂ ਗਰਾਰੀਆਂ ਚੇਂਜ ਕੀਤੀਆਂ, ਜਿਨ੍ਹਾਂ ਦੇ ਕਹਿੰਦਾ ਕੀਤੀਆਂ ਚੇਂਜ ਅਸੀਂ ਮਿੱਤਰੋ, ਰਿਜ਼ਲਟ ਬਹੁਤ ਘੈਂਟ ਆਏ ਆ। ਤੇ ਹੁਣ ਦੇ ਲਾ ਉਹਨਾਂ ਪਿੱਛੇ ਵਾਲੇ ਸਾਰੇ ਆਪਾਂ ਨੂੰ ਦੂਏ ਗੇਅਰ ਦੀਆਂ ਗਰਾਰੀਆਂ ਚੇਂਜ ਕਰਾਈ ਜਾਂਦੇ ਆ। ਤੇ ਰਿਜ਼ਲਟ ਜਿਹੜੇ ਸੁਪਰ ਸੀਡਰ ਟਰੈਕਟਰ ਚੱਲਦੇ ਤੇ ਮਿੱਤਰੋ ਕਰਾਉਂਦੇ ਕਰਾਉਂਦੇ ਆ, ਓਕੇ ਜੀ। ਦੂਏ ਗੇਅਰ 'ਚ ਤੋਰਾ ਬਣ ਜਾਂਦਾ ਮਾੜਾ ਟਰੈਕਟਰ ਦਾ ਤੇ ਘਟ ਵੀ ਜਾਂਦਾ, ਠੀਕ ਹੈ, ਦੂਏ ਗੇਅਰ 'ਚ। ਤੇ ਮਿੱਤਰੋ ਹੁਣ ਟਰੈਕਟਰ ਜੈਕ ਲੱਗ ਗਿਆ ਤੇ ਹੁਣ ਆਪਾਂ ਕਰੀਏ ਜੁਦਾ ਇਹਨੂੰ, ਤੇ ਜੁਦਾ ਕਰਕੇ ਤੇ ਫਿਰ ਤੁਹਾਨੂੰ ਦਿਖਾਲਦੇ ਆ ਦੂਏ ਗੇਅਰ ਦੀਆਂ ਗਰਾਰੀਆਂ ਕਿਹੜੀਆਂ, ਠੀਕ ਹੈ, ਕਿੰਨੇ ਦੰਦੇ ਵਾਲੀਆਂ ਪੈਣੀਆਂ ਕਾਊਂਟਰ ਸ਼ਾਫਟ ਨੂੰ ਤੇ ਮੇਨ ਸ਼ਾਫਟ ਨੂੰ ਕਿੰਨੇ ਦੰਦੇ ਵਾਲੀ ਪੈਣੀ ਆ। ਓਕੇ ਜੀ, ਸਾਰਾ ਤੁਹਾਨੂੰ ਬਲੌਗ ਰਾਹੀਂ ਦਿਖਾਵਾਂਗੇ। ਕਿਉਂ ਜੀ ਸ਼ੇਰੇ ਭਾਈ?
ਹਾਂਜੀ ਭਾਜੀ।
ਮੱਲੀ ਕਿੱਥੇ ਚਲ ਗਿਆ?
ਭਾਜੀ ਚਾਹ ਲੈਣ ਗਏ।
ਚਾਹ ਲੈਣ ਗਿਆ?
ਹਾਂਜੀ ਭਾਜੀ।
ਹਾਂ, ਇਹ ਮਿੱਤਰ ਆਪਣਾ ਭਰਾ ਡਰਾਈਵਰ ਆ, ਠੀਕ ਹੈ ਜੀ। ਇਹ ਤਾਂ ਨਾਸਾਂ ਖੋਲ ਦਿੰਦਾ ਹਰੇਕ ਟਰੈਕਟਰ ਦੀਆਂ ਇਹ ਬੰਦਾ। ਹਾਂ, ਇਹ ਭਰਾ ਤੋਂ ਅਰਜਨ ਆ ਟਰੈਕਟਰ ਦਾ, ਤੇ ਮੁੰਡਾ ਇੱਥੇ ਆਪਣਾ ਡਰਾਈਵਰੀ ਕਰਦਾ ਇਸ ਟਰੈਕਟਰ ਉੱਤੇ, ਠੀਕ ਨਹੀਂ? ਤੇ ਬਾਕੀ ਜਿਹੜਾ ਸਰਦਾਰ ਆ ਉਹ ਗਿਆ ਚਾਹ ਚੂਹ ਲੈਣ ਘਰੋਂ।
ਉਸਤਾਦ।
ਹੈਂ?
ਉਸਤਾਦ ਜੀ।
ਉਸਤਾਦ ਜੀ ਘਰ ਨੂੰ ਚਾਹ ਲੈਣ ਗਿਆ ਆ।
ਉਸਤਾਦ ਦਾ
ਤੇ ਆਉਂਦਾ। ਹਾਂ, ਹੈਂ?
ਇੱਕ ਵੀਰ ਸਾਡਾ ਕੱਪੜੇ ਪਾੜ ਮਹਿਕਮਾ।
ਹਾਂ, ਇੱਕ ਸਾਡਾ ਕੱਪੜੇ ਪਾੜ ਮਹਿਕਮਾ, ਉਹ ਘਰੇ ਬੈਠਾ ਆ।
ਵੀਰ ਸਾਡਾ।
ਤੇ ਸਾਡਾ ਭਰਾ ਆ ਵੀ, ਦਿਲੋਂ ਪਿਆਰ ਕਰਦੇ ਆ ਉਹਨਾਂ ਨੂੰ, ਠੀਕ ਹੈ ਜੀ। ਤੇ ਆਪਣਾ ਭਰਾ ਖਾਸ ਹੀ ਉਹ ਵੀ। ਨਛੱਤਰ ਗਿੱਲ। ਨਛੱਤਰ ਗਿੱਲ, ਉਧਰ ਮਿੱਤਰੋ ਨਛੱਤਰ ਆ, ਗਿੱਲ ਤਾਂ ਹੈ ਨਹੀਂ ਗਾ। ਤੇ ਗੋਤ ਕਿਹੜਾ ਤੁਹਾਡਾ?
ਚੌਹਾਨ।
ਚੌਹਾਨ, ਨਛੱਤਰ ਚੌਹਾਨ।
ਚੌਹਾਨ ਸਾਹਿਬ ਸਾਡੇ।
ਹਾਂਜੀ, ਤੇ ਮਿੱਤਰ ਨੇ, ਭਰਾ ਨੇ ਬਾਗ ਬੀਜਿਆ ਤੇ ਮਿੱਤਰੋ ਕਿੰਨੂ ਕਿੰਨੂ ਛਕ ਲਓ, ਦੇਖੋ ਐਨ ਲੱਦੇ ਪਏ ਆ। ਤੇ ਦਰਖਤ ਆਪਣੇ ਆ ਬੂਟੇ, ਬੂਟੇ ਆਪਣੇ ਲੱਦੇ ਪਏ ਕਿੰਨੂਆਂ ਦੇ ਨਾਲ ਮਿੱਤਰੋ। ਚਲੋ ਧੂੜ ਉਡਾਵਾਂਗੇ, ਮਾੜੇ ਵਿਹਲੇ ਹੋਏ ਤਾਂ ਇਹਨਾਂ ਦੁਆਲੇ ਵੀ ਹੋਵਾਂਗੇ, ਠੀਕ ਹੈ ਜੀ। ਤੇ ਇਹ ਚੀਜ਼ਾਂ ਕੁਦਰਤ ਵਾਲੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਖਾ ਲੈਣੀਆਂ ਚਾਹੀਦੀਆਂ।
ਰੱਸੀ ਦਾ ਟੋਟਾ ਦੇ ਕੋਈ।
ਤੇ ਚਲੋ ਹੁਣ ਖੋਲੀਏ, ਖੋਲ ਕੇ ਤਾਂ ਆਪਾਂ ਹੁਣ ਟਰੈਕਟਰ ਨੂੰ ਜੁਦਾ ਕਰੀਏ, ਜੁਦਾ ਕਰਕੇ ਤੇ ਨਾਲੇ ਉਹ ਸੱਚ ਸ਼ੇਰੇ, ਉਹ ਗਰਾਰੀਆਂ ਕਿੱਥੇ ਰੱਖੀਆਂ?
ਗਰਾਰੀਆਂ ਭਾਜੀ ਕੋਲ ਮੈਨੂੰ ਲੱਗਦਾ ਲੈ ਕੇ ਆਊਗਾ ਹੁਣ।
ਉਹਨੂੰ ਫੋਨ ਕਰ ਦੋ, ਗਰਾਰੀਆਂ ਚੁੱਕ ਲੈਣਾ, ਸਮਾਨ ਸਮੂਨ ਜੈਨ ਜੈਨ ਚੁੱਕ ਲਓ। ਤੇ ਮਿੱਤਰੋ ਸਾਨੂੰ ਸਮਾਨ ਵੀ ਸਾਰਾ ਦੱਸਣਾ ਸੀ ਵੀ ਕਿੰਨੇ ਦਾ ਸਮਾਨ ਆ ਟਰੈਕਟਰ ਦਾ, ਠੀਕ ਹੈ ਜੀ। ਕੋਈ ਇਦਾਂ ਦਾ ਨਹੀਂ, ਭਰਾ ਆਪਣਾ ਲੈ ਕੇ ਆਪਾਂ ਸਮਾਨ ਦੇ ਗਰਾਰੀਆਂ ਦੇ ਪਾਰਟ ਨੰਬਰ ਪਾ ਤੇ ਸੀਗੇ ਵੀਰ ਨੂੰ।
ਤੇ ਨਕੋਦਰ ਏਜੰਸੀ ਵਿੱਚ ਹੈ ਨਹੀਂ ਤੇ ਜਗਰਾਵਾਂ ਤੋਂ ਮਿਲੀਆਂ। ਜਗਰਾਵਾਂ ਵਾਲੇ ਭਰਾਵਾਂ ਦਾ ਸਮਾਨ ਬਹੁਤ ਜ਼ਿਆਦਾ ਆ ਮਿੱਤਰੋ। ਜਿਹੜੀ ਮਰਜ਼ੀ ਚੀਜ਼ ਟਰੈਕਟਰ John Deere ਦੀ ਲੈ ਲਓ, ਉੱਥੋਂ ਤੁਹਾਨੂੰ ਮਿਲ ਹੀ ਜਾਣੀ ਅੱਵਲ ਤਾਂ। ਮੈਂ ਤਾਂ ਕਹਿੰਦਾ 100 ਦੇ ਵਿੱਚੋਂ 99% ਤੁਹਾਨੂੰ ਮਿਲਣੀ ਹੀ ਆ ਜਗਰਾਵਾਂ ਤੋਂ, ਓਕੇ ਜੀ। ਤੇ ਉਹ ਆਉਂਦਾ ਤੇ ਨਾਲ ਉਹਦੇ ਮੂੰਹੋਂ ਹੀ ਪੁੱਛਾਂਗੇ ਵੀ ਕਿੰਨੇ ਦਾ ਸਮਾਨ ਆਪਣਾ ਟਰੈਕਟਰ ਦਾ ਆ। ਕਿੱਦਾਂ?
ਠੀਕ, ਠੀਕ ਹੈ, ਆ ਗਿਆ ਭਾਜੀ ਲੱਗ।
ਆ ਗਿਆ।
ਇਹਦੇ ਵਿੱਚ ਦੀ ਲਾ।
ਤੇ ਮਿੱਤਰੋ, ਹੁਣ ਆਪਾਂ ਖੋਲ੍ਹ ਲਿਆ ਤੇ ਇਹਦਾ ਗੇਅਰ ਟਾਪਾ ਵੀ ਚੱਕਣਾ ਆ।
ਹਾਂ, ਚੱਕ ਕੇ।
ਠੀਕ ਹੈ ਜੀ, ਇਹ ਵੀ ਆਪਾਂ ਪੱਟਣਾ। ਲੈ ਜੁਦਾ ਕਰ ਲਈ ਟਰੈਕਟਰ ਨੂੰ। ਜੁਦਾ ਕਰਨ ਨੂੰ ਵੀ ਮਿੱਤਰੋ ਧਿਆਨ ਨਾਲ ਕਰਨਾ ਪੈਂਦਾ ਏ, ਇਹਦਾ ਪਲਟਾ ਵੀ ਖਾ ਜਾਂਦਾ। ਅੱਜ ਤੱਕ ਮਹਾਰਾਜ ਦੀ ਕਿਰਪਾ ਨਾਲ ਪਲਟਾ ਤਾਂ ਨਹੀਂ ਖਾਧਾ, ਫੇਰ ਵੀ ਬੰਦਾ ਸਾਵਧਾਨੀ ਨਾਲ ਟਰੈਕਟਰ ਆਪਾਂ ਜੁਦਾ ਕਰਾਂਗੇ, ਓਕੇ ਜੀ। ਲੋ ਜਨਾਬ ਜੀ, ਟਰੈਕਟਰ ਖੋਲ੍ਹ ਲਿਆ ਆਪਾਂ ਗੇਅਰ 5310 ਦਾ, ਓਕੇ ਜੀ। ਤੇ ਦੂਏ ਗੇਅਰ ਦੀਆਂ ਮਿੱਤਰੋ ਗਰਾਰੀਆਂ ਚੇਂਜ ਕਰਨੀਆਂ ਤੇ ਆ ਕਾਊਂਟਰ ਵਾਲੀ, ਆਹ ਵਾਲੀ ਗਰਾਰੀ ਦੂਆ ਗੇਅਰ ਆ, ਇੱਕ ਆਹ ਉੱਪਰਲੀ, ਠੀਕ ਹੈ, ਮੇਨ ਸ਼ਾਫਟ ਦੇ। ਇਹ ਦੋ ਗਰਾਰੀਆਂ ਚੇਂਜ ਹੋਣੀਆਂ, ਠੀਕ ਹੈ ਜੀ। ਤੁਹਾਨੂੰ ਦਿਖਾਲਦੇ ਆ ਕਿੰਨਾ ਦੰਦਾਂ 'ਚ ਫਰਕ ਆ, ਓਕੇ, ਸਾਰਾ ਕੁਝ ਤੁਹਾਨੂੰ ਦਿਖਾ ਲਾਂਗੇ ਵੀਡੀਓ ਦੇ ਵਿੱਚ। ਤੇ ਮਿੱਤਰੋ ਹੁਣ ਖੋਲ੍ਹ ਲਈਏ ਆਪਾਂ, ਖੋਲ੍ਹ ਕੇ ਤੇ ਪਹਿਲਾਂ ਟਾਪਾ ਪੱਟਣਾ ਪੈਣਾ ਆਪਾਂ ਨੂੰ, ਗੇਅਰ ਟਾਪਾ। ਗੇਅਰ ਟਾਪਾ ਪੱਟ ਕੇ ਤੇ ਸਪਰਿੰਗ ਗੋਲੀਆਂ ਕੱਢ ਕੇ ਤੇ ਗੁੱਛਾ ਬਾਹਰ ਆ ਜਾਣਾ, ਠੀਕ ਹੈ ਜੀ। ਆਹ 13 ਨੰਬਰ ਦੋ ਨਟ ਖੋਲ੍ਹਣੇ ਪੈਣੇ ਆ, ਓਕੇ ਜੀ। ਸਾਰਾ ਝਮੇਲਾ ਹੀ ਬਾਹਰ ਆ ਜਾਣਾ ਇਹ। ਚਲੋ ਖੋਲ੍ਹਦੇ ਆਪਾਂ ਇਹਨੂੰ ਹੁਣ, ਖੋਲ੍ਹ ਕੇ ਤਾਂ ਆਪਾਂ ਤੁਹਾਨੂੰ ਦਿਖਾਲਦੇ ਆ ਕਿਹੜੀਆਂ ਗਰਾਰੀਆਂ। ਲਓ ਵੀ ਖੁੱਲ੍ਹ ਗਿਆ ਆਪਣਾ ਗੇਅਰ ਟਾਪਾ, ਆਪਾਂ ਚੱਕ ਲਿਆ ਤੇ ਮਿੱਤਰੋ 13 ਨੰਬਰ ਨਟ ਖੋਲ੍ਹਾਂਗੇ ਤੇ ਖੋਲ੍ਹਾਂਗੇ ਵਿੱਚੋਂ ਮਿੱਤਰੋ ਇਹ ਗੋਲੀ ਸਪਰਿੰਗ ਕੱਢਾਂਗੇ, ਓਕੇ ਜੀ, ਤਾਂ ਰਾਡਾਂ ਫੋਰਕ ਰਾਡਾਂ ਬਾਹਰ ਆਉਣੀਆਂ ਜੀ। ਤੇ ਇਹ ਦੇਖੋ, ਤੇ ਮਿੱਤਰੋ ਆਹ ਗੋਲੀ ਸਪਰਿੰਗ ਲੱਗੇ, ਠੀਕ ਹੈ ਜੀ। ਆਹ ਕੈਪਸੂਲ ਲੱਗਾ ਪਿੱਛੇ ਇਹਦੇ, ਇਹ ਵੱਡੀ ਗੋਲੀ 'ਚ ਕੈਪਸੂਲ ਪੈਂਦਾ, ਓਕੇ। ਇਹ ਸਪਰਿੰਗ। ਲਓ ਜੀ ਮਿੱਤਰੋ, ਸਾਈਡ ਤੇ ਤਾਂ ਇਹ ਗੋਲੀਆਂ ਕੱਢਦੇ ਹੁਣ ਕਿ ਪਤਲੀਆਂ ਛੋਟੀਆਂ, ਠੀਕ ਹੈ। ਇਹ 'ਚ ਮੋਟੀ ਗੋਲੀ ਹੁੰਦੀ ਇੱਧਰਲੀ ਸਾਈਡ ਤੇ, ਤੇ ਇਹਦੇ ਦੋ ਹੁੰਦੀਆਂ ਪਤਲੀਆਂ ਛੋਟੀਆਂ ਜਿਹਨੂੰ ਆਪਾਂ ਕਹਿ ਲਈਏ। ਤੇ ਆਹ ਖੋਲ੍ਹਦੇ ਆ ਕਾਊਂਟਰ ਸ਼ਾਫਟ ਦੀ ਤਲੜੀ ਇਹਦੀ ਪਲੇਟ। ਤੁਹਾਨੂੰ ਸਾਰਾ ਬਲੌਗ ਰਾਹੀਂ ਦਿਖਾ ਲਾਂਗੇ ਮਿੱਤਰੋ ਵੀ ਜੋ ਹੈਗਾ, ਬਸ ਨਜ਼ਾਰੇ ਲੁੱਟੋ ਤੁਸੀਂ ਬਸ, ਠੀਕ ਹੈ ਜੀ। ਤੇ ਵੀਡੀਓ ਵੇਖੀ ਚੱਲੋ ਤੇ ਕਮੈਂਟ ਜ਼ਰੂਰ ਦੱਸਿਓ ਸਾਡੇ ਬਲੌਗ ਤੁਹਾਨੂੰ ਕਿੱਦਾਂ ਦੇ ਲੱਗਦੇ ਮਿੱਤਰੋ। ਸਾਫ ਸੁਥਰੇ ਬਲੌਗ ਆ ਆਪਣੇ, ਜੋ ਵੀ ਕੰਮ ਕਰਨਾ ਮਿੱਤਰੋ ਤੁਹਾਡੇ ਸਾਹਮਣੇ ਕੰਮ ਕਰਨਾ, ਸਾਡਾ ਕੋਈ ਇਦਾਂ ਨਹੀਂ ਹੈਗਾ ਓਹਲਾ ਆ ਜਾਂ ਇਹ ਗਰਾਰੀਆਂ ਕੋਈ ਹੋਰ ਬਣਵਾਈਆਂ ਜਾਂ ਕਿਤੋਂ ਲੈ ਕੇ ਆਉਣਾ, ਇਹ ਨਹੀਂ ਹੈਗਾ। ਜਾਂ ਤੁਹਾਨੂੰ ਸਾਰਾ ਕੁਝ ਦੱਸਣਾ ਬਲੌਗ ਦੇ ਵਿੱਚ ਹੀ, ਕਿਹੜੀਆਂ ਗਰਾਰੀਆਂ ਪਾਉਂਦੇ, ਕਿੱਥੋਂ ਮਿਲਦੀਆਂ ਯਾਰ। ਐਵੇਂ ਬੰਦੇ ਕਮੈਂਟ ਕਰਦੇ ਭਾਈ ਕਿੱਥੋਂ ਮਿਲਦੀਆਂ, ਕੀ ਹਿਸਾਬ ਕਿਤਾਬ ਆ। ਕਈ ਮਿਸਤਰੀ ਓਹਲਾ ਰੱਖ ਲੈਂਦੇ ਆ, ਨਹੀਂ ਜੀ ਅਸੀਂ ਨਹੀਂ ਇਹ ਦੱਸਣਾ, ਕੁਛ ਨਹੀਂ ਦੱਸਣਾ ਹੈਗਾ। ਚਲੋ ਆਪੋ ਆਪਣਾ ਕੰਮ ਆ, ਅਸੀਂ ਤਾਂ ਭਰਾਵਾ ਦਿਲ ਖੋਲ੍ਹ ਕੇ ਦੱਸਣਾ। ਚੱਕੋ। ਉਹ ਚੱਕੋ, ਕੱਢ ਲਏ ਬਾਹਰ, ਠੀਕ ਹੈ ਜੀ, ਸਮਾਨ ਆਪਣਾ। ਤੇ ਇਹ ਹਾਈ ਲੋ ਸੁੱਚ ਵਾਲਾ ਮਿੱਤਰੋ ਲੌਕ ਆ, ਉਹ ਜਿਹੜਾ ਲੱਗਾ ਤਰਸੂਲ ਜਿਹੀ ਜਿਹੜੀ ਤੇ ਰੱਖੀ ਆਪਾਂ, ਠੀਕ ਹੈ ਜੀ, ਇਹ ਲੌਕ ਕਰਕੇ ਰੱਖਦਾ। ਫੜ ਲਾ ਬਾਹਰ।
ਕੱਢ ਲੈ, ਫੜ ਫੜ, ਕੋਈ ਗੱਲ ਨਹੀਂ, ਚੱਕ ਤੂੰ ਕੱਢ ਬਾਹਰ ਇਹਨੂੰ। ਮੈਂ ਤਾਂ ਗੇਅਰ ਕਢਾ ਦਵਾਂ ਮਾੜਾ ਜਿਹਾ। ਲਓ ਵੀ ਮਿੱਤਰੋ, ਕੱਢ ਲਈਆਂ ਸਾਰੀਆਂ ਗਰਾਰੀਆਂ ਬਾਹਰ ਤੇ ਇਹ ਨਾਂਡੇ ਵਾਂਗੂ ਸਾਫ਼ ਆ ਮਿੱਤਰੋ। ਇਹ ਕੁਆਲਿਟੀ John Deere ਦੀ ਆ, ਇਹਨੇ ਤੇਲ ਤੂਲ ਕਾਲਾ ਕਰਦਾ ਬੜਾ। ਤੇ ਮਿੱਤਰੋ, ਆਹ ਰੱਖਿਆ ਗੇਅਰ ਆਪਾਂ ਕੱਢ ਕੇ John Deere ਦਾ, ਆਹ ਠੀਕ ਹੈ ਜੀ। ਇਹ ਹੈਗੀ ਕਾਊਂਟਰ ਸ਼ਾਫਟ, ਨਹੀਂ, ਆਹ ਕਾਊਂਟਰ ਸ਼ਾਫਟ, ਆਹ ਹੈਗੀ ਮਿੱਤਰੋ ਕਾਊਂਟਰ ਸ਼ਾਫਟ, ਠੀਕ ਹੈ ਜੀ। ਤੇ ਆਹ ਸ਼ਾਫਟ ਮੇਨ, ਓਕੇ। ਇਹਦੀ ਗਰਾਰੀ ਚੇਂਜ ਕਰਾਂਗੇ ਮਿੱਤਰੋ, ਆਹ ਦੂਏ ਗੇਅਰ ਵਾਲੀ ਆ ਉੱਪਰਲੀ, ਠੀਕ ਹੈ ਜੀ। ਤੇ ਸਮਾਨ ਵੀ ਭਰਾ ਆਪਣਾ ਓਰੀਜਨਲ ਜੈਨੂਅਨ ਕੰਪਨੀ ਵਿੱਚੋਂ ਲੈ ਕੇ ਆਂਦਾ ਮਿੱਤਰੋ। ਚੱਲਦੇ ਚੱਲਦੇ ਨਾ ਵੀਡੀਓ ਦੇ ਵਿੱਚ ਸਕਰੀਨਸ਼ਾਟ ਲੈ ਲਿਓ। ਆਹ ਪੈਂਦੀ ਭਾਜੀ ਕਾਲੇ ਢਿੱਡ ਵਾਲੇ ਦੀ ਗਰਾਰੀ, ਠੀਕ ਹੈ ਜੀ। ਇਹ ਵੀ LT model ਦੀ, ਇਹ ਚੈੱਕ ਕਰ ਲਿਓ ਮੇਰਾ ਭਰਾ। ਤੇ ਦੂਜੀ ਆਹ ਗਰਾਰੀ ਆ। ਚੱਲਦੀ ਵੀਡੀਓ ਵਿੱਚ ਸਕਰੀਨਸ਼ਾਟ ਲੈ ਲਿਓ ਮਿੱਤਰੋ, ਜਿਹਨੇ ਬੰਦੇ ਨੇ ਚੇਂਜ ਕਰਾਉਣੀ ਹੈ ਤਾਂ ਆਪਣੇ ਖਾਸ ਮਿਸਤਰੀ ਤੋਂ ਚੇਂਜ ਕਰਾ ਲਿਓ। ਓਕੇ ਜੀ। ਤੇ ਮਿੱਤਰੋ, ਬਿੱਲ ਬਣਿਆ ਸੀਗਾ 3840 ਦਾ ਬਣਿਆ ਮਿੱਤਰੋ, ਆਹ ਦੇਖ ਲਓ ਜੀ। ਤੇ ਦੋ ਚੈਨ ਹੈ ਮਿੱਤਰੋ, ਆਹ ਗੇਅਰ ਟਾਪੇ ਦਾ ਹੋ ਗਿਆ, ਸੈਂਟਰ ਚੈਨ ਹੋ ਗਿਆ। ਤੇ ਲਓ ਮਿੱਤਰੋ, ਚਾਹ ਚੂਹ ਪੀਓ ਹੁਣ, ਚਾਹ ਚੂਹ ਪੀ ਕੇ ਗਰਮ ਹੋ ਗਏ ਤੇ ਮਿੱਤਰੋ ਹੁਣ ਲੱਗਦੇ ਆ। ਤੇ ਭਾਈ ਚਾਹ ਲੈ ਆਇਆ ਘਰੋਂ, ਕਹਿੰਦਾ ਇਲਾਇਚੀ ਲੂਚੀ ਪਾਈ ਆ ਠੋਕ ਕੇ, ਮਿੱਠਾ ਰੋਕ ਕੇ ਤੇ ਚਾਹ ਪੱਤੀ ਠੋਕ ਕੇ। ਕਿਉਂ ਸ਼ੇਰੇ?
ਹਾਂਜੀ, ਹਾਂਜੀ।
ਤੇ ਚਲੋ ਚਾਹ ਪੀ ਲਓ, ਜਿੰਨੇ ਮੇਰੇ ਭਰਾ ਵੀਡੀਓ ਵੇਖਦੇ ਆ, ਪੀਓ ਚਾਹ ਤੇ ਫਿਰ ਟੱਕਰਦੇ ਆ ਆਪਾਂ, ਫਿਰ ਮਿਲਦੇ ਆਪਾਂ ਮਿੱਤਰੋ ਚਾਹ ਪੀ ਕੇ, ਫਿਰ ਕਰਦੇ ਨੂੰ ਫਿੱਟ ਆਪਾਂ ਝੋਟੇ ਨੂੰ। ਲਓ ਵੀ ਮਿੱਤਰੋ, ਆਹ ਦੋਏ ਗੇਅਰ ਦੀ ਗਰਾਰੀ ਆਪਾਂ ਕੱਢ ਲਈ ਵਿੱਚੋਂ ਤੇ ਰੱਖ ਕੇ ਦਿਖਾ ਮਾੜਾ ਕਿੰਨਾ ਕੁ ਫਰਕ ਪੈਂਦਾ। ਆਹ ਲਓ ਮਿੱਤਰੋ, ਇੰਨਾ ਫਰਕ ਆ, ਤੁਸੀਂ ਆਹ ਦੇਖ ਲਓ, ਆਹ ਛੋਟੀ ਆ ਤੇ ਆਹ ਕਿੰਨੀ ਵੱਡੀ ਆ। ਓਕੇ, ਤੇ ਇਹ ਪੈਣੀ ਛੋਟੀ ਮਿੱਤਰੋ ਸ਼ਾਫਟ, ਠੀਕ ਆ। ਇਹ ਪੈਣੀ ਛੋਟੀ ਗਰਾਰੀ। ਓਕੇ, ਲੈ ਵੀ ਲੌਕ ਕਿੱਥੇ ਤੇ ਪਾ।
ਪਾ ਕੇ ਇੱਧਰ ਰੱਖ ਦੇਣੀ ਆ ਸਾਂਭ ਕੇ।
ਕੱਪੜਾ ਇਹਨੂੰ ਸਾਫ਼ ਕਰਕੇ ਇਹਨੂੰ ਡੱਬੇ ਦੇ ਵਿੱਚ ਪਾ ਲਓ।
ਪੈਕਿੰਗ ਕਰ ਲੈਂਦੇ।
ਜਿੱਦਾਂ ਜਿੱਦਾਂ ਉਹ ਲਿਫਾਫੇ ਦੇ ਵਿੱਚ ਇਦਾਂ ਪਾ ਲਓ।
ਇਹ ਮੇਰਾ ਭਰਾ ਹੈ ਨਾ, ਪੁਰਾਣੀਆਂ ਗਰਾਰੀਆਂ ਆਪਣੇ ਡੱਬੇ 'ਚ ਚੇਂਜ ਕਰ ਲਓ ਭਾਈ।
ਹਾਂ ਵੀ।
ਆਹ ਲਿਫਾਫੇ।
ਆਹ ਲਿਫਾਫੇ ਇੱਕ ਆਹ ਪਿਆ ਤੇ ਡੱਬਾ ਆਹ ਛੋਟੀ ਚ ਵੱਡੇ ਡੱਬੇ 'ਚ ਪੈਣੀ ਆ। ਲੈ ਮਿੱਤਰੋ, ਲੌਕ ਨਾਲ ਹੋ ਕੇ ਪਵਾ ਦਈਏ। ਇਹ ਲੌਕ ਹੈਗੇ ਆ ਕੁੰਡੀਆਂ ਵਾਲੀਆਂ ਨਹੀਂ ਹੈਗੇ, ਦੂਜੇ ਲੌਕ ਇਹਨੂੰ। ਚੱਲ ਬਹਿ ਗਿਆ ਨਾ। ਲਓ ਮਿੱਤਰੋ, ਹੁਣ ਕੜਾ ਲੱਗਾ ਪੈਣ। ਤੇ ਹੁਣ ਉੱਪਰ ਆ ਗਿਆ ਲੌਕ।
ਮੈਂ ਕਿਹਾ ਏਦਾਂ ਕਰਾਂਗੇ, ਇਹ ਆਹ ਬੀਜ ਕੇ, ਇਹ ਮੰਗੇ ਦੇ, ਮੰਗੇ ਤੋਂ ਬਾਅਦ ਰਾਮਪਾਲ ਦੇ।
ਕੱਲ੍ਹ ਨੂੰ ਲੱਗੀ।
ਮਿੱਤਰੋ, ਆਹ ਗਰਾਰੀ ਫਿੱਟ ਕਰਤੀ ਆਪਾਂ, ਠੀਕ ਹੈ ਜੀ। ਤੇ ਦੂਏ ਗੇਅਰ ਦੀ ਗਰਾਰੀ ਚੇਂਜ ਕਰਤੀ ਹੈ। ਤੇ ਮਿੱਤਰੋ, ਹੁਣ ਕਾਊਂਟਰ ਸ਼ਾਫਟ ਦੀ ਗਰਾਰੀ ਆਪਾਂ ਕੱਢੀਏ ਬਾਹਰ, ਕੱਢ ਕੇ ਤੇ ਫਿਰ ਆ ਵੀ ਚੇਂਜ ਕਰਦੇ ਆਂ ਵਾਲੀ। ਆਹ ਮਿੱਤਰੋ, ਕਾਊਂਟਰ ਸ਼ਾਫਟ ਦੀ ਗਰਾਰੀ, ਠੀਕ ਹੈ ਜੀ। ਤੇ ਆਹ ਮਿੱਤਰੋ ਛੋਟੀ ਗਰਾਰੀ ਹੈ, ਆਹ ਦੇਖੋ ਕਿੰਨਾ ਫਰਕ ਹੈ ਗਰਾਰੀ ਦਾ। ਉਹ ਘਟ ਗਈ, ਛੋਟੀ ਹੋ ਗਈ ਤੇ ਆਹ ਮਿੱਤਰੋ ਬੜੀ ਹੋ ਗਈ ਗਰਾਰੀ ਥੋੜ੍ਹੀ, ਠੀਕ ਹੈ ਜੀ। ਤੇ ਆਹ ਗਰਾਰੀ ਆਪਾਂ ਕੱਢੀ ਹੈ ਦੂਏ ਗੇਅਰ ਦੇ ਨਾਲ ਮੈਚਿੰਗ ਪੂਰੀ ਹੈ।
ਚੁੱਕ। ਲਓ ਵੀ ਮਿੱਤਰੋ, ਕਾਊਂਟਰ ਸ਼ਾਫਟ ਦੀ ਗਰਾਰੀ ਚੇਂਜ ਕਰਤੀ ਆਪਾਂ, ਓਕੇ ਜੀ। ਤੇ ਹੁਣ ਆਪਾਂ ਧਰੀਏ ਗੇਅਰ ਚੁੱਕ ਕੇ 5310 ਦੇ ਵਿੱਚ।
ਉਹ ਵੀ ਪੁੱਛਦਾ ਸੀ ਗਰੀਸ, ਮੈਂ ਕਿਹਾ ਹੈਗੀ ਏਦਾਂ।
ਲਿਆ ਨਾਲੇ ਜੈਨ ਜੂਨ ਖੁਰਚ ਲਈਏ ਇਹਦੇ। ਤੇ ਮਿੱਤਰੋ, ਇਹਦਾ ਜੈਨ ਜੂਨ ਖੁਰਚ ਕੇ ਨਾ ਚੰਗੀ ਤਰ੍ਹਾਂ, ਤਾਂ ਫੇਰ ਆਪਾਂ ਲਾਉਂਦੇ ਆ, ਜੋੜਦੇ ਆ।
ਗੋਲੀ ਕੱਢ ਲਈਆਂ?
ਤੇ ਉਹ ਗੋਲੀਆਂ ਸਪਰਿੰਗ ਨਵੇਂ ਲਿਆ ਚੱਕ ਕੇ।
ਤੂੰ ਚ ਕੱਢ ਲਈਆਂ ਗੋਲੀਆਂ?
ਬਾਕੀ ਪੁੱਛ ਲੈਂਦੇ ਆ।
ਇੱਥੇ ਕਿਤੇ ਗਰੀਸ ਮਾਰਦੀ ਆ? ਨਹੀਂ, ਨਹੀਂ, ਸਾਡੇ।
ਲਓ ਵੀ ਕਾਊਂਟਰ ਸ਼ਾਫਟ ਦਾ ਆਪਾਂ ਸਾਰਾ ਗਰਾਰੀਆਂ ਚੇਂਜ ਕਰਤੀਆਂ ਸੀਗੀਆਂ ਨਾ, ਤੇ ਹੁਣ ਆਹ ਗੋਲੀ ਸਪਰਿੰਗ ਪੈ ਗਈ ਮਿੱਤਰੋ, ਤੇ ਉੱਪਰ ਲੱਗੀ ਪਲੇਟ।
ਪਲਾਸ ਨਹੀਂ ਹੈਗਾ ਤੁਹਾਡੇ ਕੋਲ? ਹੈਗਾ ਜੀ।
ਪਲਾਸ ਭਾਈ ਉੱਧਰ ਪਏ ਆ, ਕਿੱਟ ਚ ਹੋਣਾ। ਸ਼ੇਰਾ ਬਹਿ ਗਿਆ ਵੀ ਸੀਟ ਉੱਤੇ, ਕਹਿੰਦਾ ਮੈਂ ਇਦਾਂ ਗੇਅਰ ਪਾਈ ਜਾਣੇ ਪੱਟ ਪੱਟ ਕੇ, ਠੀਕ ਹੈ।
ਆ ਫੜਾ ਦਿਓ ਮੈਨੂੰ ਇੱਥੇ ਲੀਵਰ ਇੱਧਰ।
ਆ ਲੀਵਰ ਵੀ ਮਿੱਤਰੋ ਉਹ ਪਏ ਆ ਸਾਈਡ ਤੇ।
ਉਹ ਫੜਾ ਦਿਓ ਮੈਨੂੰ।
ਕਹਿੰਦਾ ਮੇਰੇ ਮੂਹਰੇ ਰੱਖ ਦੋ, ਮੈਂ ਤਾਂ ਪੱਟ ਪੱਟ ਕੇ ਭੈਣ ਦਾ ਗੇਅਰ ਪਾਈ ਜਾਣੇ ਆ। ਆਹ ਦੇ ਕਿੱਥੇ ਫਸਾਈ ਜਾਂਦਾ ਸਾਈਕਲ ਲਿਆ ਕੇ। ਹੈਂ? ਪਲਾਸ ਬਾਈ ਕੱਢਿਆ ਕਿੱਟ ਚੋਂ ਇੱਥੋਂ।
ਉਹ ਪਿਆ।
ਆਹ ਤਾਂ ਪਿਆ ਸੀਟ ਉੱਤੇ। ਪਲਾਸ ਨਹੀਂ ਲੱਭ ਰਿਹਾ ਮੱਲੀ ਸਾਹਿਬ ਨੂੰ। ਆ ਲਓ ਜੀ ਸਰਦਾਰ ਜੀ ਪਲਾਸ।
10 ਦੀ ਗੋਟੀ ਦੇ।
ਆਹ ਪੇਟੀ 10 ਦੀ ਤੇਰੇ ਗੇਅਰ ਬਾਕਸ ਤੇ। ਚੱਲ ਸ਼ੇਰੇ ਉੱਠੋ, ਫਿਰ ਜੋੜੀਏ ਟਰੈਕਟਰ ਨੂੰ। ਓ ਸ਼ੇਰੇ।
ਜੀ।
ਉੱਠੋ।
ਉੱਠ ਗਏ ਸਰ।
ਉੱਠੋ, ਉੱਠੋ ਮੇਰਾ ਭਰਾ, ਫਿਰ ਜੋੜੀਏ ਤੁਹਾਨੂੰ, ਤੋਰੀਏ। ਫਿਰ ਸੁਪਰ ਸੀਡਰ ਤੇ ਚੈੱਕ ਵੀ ਕਰਨਾ ਟਰੈਕਟਰ ਆਪਾਂ ਖੱਤੇ ਵਿੱਚ।
Okay sir.
ਲਓ ਵੀ ਗੇਅਰ ਟਾਪ ਆਪਾਂ ਰੱਖਤਾ, ਐਨ ਓਕੇ ਰਿਪੋਰਟਾਂ। ਉਧਰਲਾ ਗੇਅਰ ਲੀਵਰ ਵੀ ਵਿੱਚ ਪਿਆ ਫੋਰਕਾਂ ਵਿੱਚ। ਤੇ ਹੁਣ ਮਿੱਤਰੋ ਘੇਰਾ ਘੂਰਾ ਕੱਸ ਦਈਏ, ਘੇਰਾ ਕੱਸ ਕੇ ਤੇ ਜੋੜੀਏ ਆਪਾਂ ਟਰੈਕਟਰ, ਠੀਕ ਹੈ ਜੀ। ਤੇ ਆ ਵੀ ਚੈਨ ਆਪਾਂ ਨਵਾਂ ਲਾਵਾਂਗੇ, ਉਹ ਵੀ ਚੈਨ ਨਵਾਂ ਲਾ ਆਪਾਂ ਮਿੱਤਰੋ ਗੇਅਰ ਟਾਪੇ ਦਾ। ਤੇ ਬਸ ਹੋਰ ਘੰਟਾ ਕੁ ਲੱਗਣਾ ਸਾਨੂੰ, ਟਰੈਕਟਰ ਆਪਾਂ ਕਰ ਦੇਣਾ ਇਕੱਠਾ। ਤੇ ਉਧਰ ਆਪਣੇ ਭਰਾ ਲੱਗੇ ਆ ਸੁਪਰ ਸੀਡਰ ਦੀ ਤਿਆਰੀ ਕਰਨ। ਕਿੱਦਾਂ? ਚੜ੍ਹ ਗਈਆਂ? ਲੈ ਲੈ, ਇੱਕ ਅੱਧੀ ਹੋਰ ਲੈਣੀ ਤਾਂ। ਬਸ ਸਹੀ ਆ। ਤੇ ਦੇ ਦੋ ਉਹਨੂੰ ਤੇਲ ਤੂਲ ਹੁਣ ਚੰਗੀ ਤਰ੍ਹਾਂ ਰੱਖ ਕੇ, ਤੈਨੂੰ ਵੱਢ ਚ ਚਲਾਉਣਾ ਪੜ ਗਿਆ ਜੀ। ਹਾਂ। ਲਓ ਵੀ ਇਹਨੂੰ ਜੋੜਨ ਦੀ ਘੜੀ ਆ ਗਈ ਟਰੈਕਟਰ ਨੂੰ ਹੁਣ। ਤੇ ਆਪਾਂ ਹੁਣ ਮਿੱਤਰੋ ਜੋੜੀਏ ਟਰੈਕਟਰ ਨੂੰ ਤੇ ਕਰੀਏ ਇਕੱਠਾ ਹੁਣ। ਤੇ ਬਾਕੀ ਐਨ ਓਕੇ ਰਿਪੋਰਟਾਂ, ਜੈਨ ਜੂਨ ਆਪਾਂ ਨਵੇਂ ਲਾ ਤੇ ਇੱਧਰ, ਤੇ ਗੇਅਰ ਟਾਪੇ ਦਾ ਵੀ ਨਵਾਂ ਜੈਨ ਲਾ। ਓਕੇ ਜੀ। ਤੇ ਸ਼ੇਰੇ ਧਿਆਨ ਨਾਲ ਮੇਰਾ ਭਰਾ, ਠੀਕ ਹੈ, ਉੱਲਰਨਾ ਟਰੈਕਟਰ ਨੇ। ਤੇ ਚਲੋ ਮਿੱਤਰੋ ਨਾਲ ਹੋ ਕੇ ਜੜਾ ਦਈਏ, ਇਕੱਠਾ ਕਰਾ ਦਈਏ ਟਰੈਕਟਰ ਨੂੰ, ਠੀਕ ਹੈ ਜੀ। ਤੇ ਮਿਲਦੇ ਆਂ ਆਪਾਂ ਥੋੜ੍ਹੇ ਚਿਰ ਤੇ।
ਲਓ ਵੀ ਮਿੱਤਰੋ, ਟਰੈਕਟਰ ਤਾਂ ਆਪਾਂ ਲਿਆ ਜੋੜਿਆ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਓਕੇ ਰਿਪੋਰਟਾਂ ਤੇ ਪੈਪਾਂ ਪੂਪਾਂ ਵੀ ਆਪਣੀ ਫਿਟਿੰਗ ਚੱਲਦੀ ਹੈ, ਪੈਪਾਂ ਵੀ ਐਨ ਫਿੱਟ ਕਰਤੀ ਡੀਜ਼ਲ ਵਾਲੀ ਤੇ ਵਾਪਸੀ ਵਾਲੀ, ਤੇ ਆ ਬ੍ਰੇਕਾਂ ਵਾਲੀਆਂ ਪੈਪਾਂ। ਤੇ ਮਿੱਤਰੋ, ਹੁਣ ਫੁੱਟ ਰੈਸਟ ਲਾਈਏ, ਫੁੱਟ ਰੈਸਟ ਲਾ ਕੇ ਤੇ ਫਿਰ ਆਪਾਂ ਉਹ ਤੋਂ ਬਾਅਦ ਵਿਹਲੇ ਹੀ ਆ। ਫਿਰ ਉਹ ਤੋਂ ਬਾਅਦ ਟਰੈਕਟਰ ਦੀ ਟਰਾਈ ਵੀ ਆਪਾਂ ਲੈਣੀ ਹੈ ਨਾ 5310 ਦੀ, ਇਹਦੀ ਸੁਪਰ ਸੀਡਰ ਤੇ ਕੀ ਚੱਲਦਾ ਇਹਦਾ ਦੂਜੇ ਗੇਅਰ 'ਚ, ਤੇ ਉਹ ਵੀ ਤੁਹਾਨੂੰ ਚੈੱਕ ਕਰਾਉਣਾ, ਠੀਕ ਹੈ ਜੀ। ਤੇ ਹੁਣ ਬਸ ਆਪਣਾ ਫੁੱਟ ਰੈਸਟ ਲੱਗਣਾ ਆ। ਤੇ ਮਿੱਤਰੋ, ਆ ਪਿਆ ਫੁੱਟ ਰੈਸਟ, ਤੇ ਆਹ ਟੈਂਕੀ ਵੀ ਹਵਾ ਵਾਲੀ ਥੱਲੇ ਲਾਉਣੀ ਆ, ਪ੍ਰੈਸ਼ਰ ਹਾਰਨ ਲਾਇਆ ਮਿੱਤਰ ਨੇ। ਤੇ ਬਸ ਆਪਣਾ 1.5 ਘੰਟੇ ਦਾ ਕੰਮ ਹੋ ਰਿਹਾ, ਖਿੱਚ ਧੂ ਕੇ, ਠੀਕ ਹੈ ਨੀ। ਟਰੈਕਟਰ ਰੈਡੀ ਓਕੇ ਆ, ਐਨ ਪੂਰਾ ਸੈੱਟ ਹੈ। ਸਰਵਿਸ ਪਹਿਲਾਂ ਹੀ ਕਰ ਗਏ 4-5 ਦਿਨ ਪਹਿਲਾਂ ਹੀ। ਤੇ ਮਗਲਾ ਤੇਲ ਵੀ ਮਿੱਤਰੋ ਪਹਿਲਾਂ ਹੀ ਚੇਂਜ ਕਰਕੇ ਗਏ ਸੀ, 5-6 ਕੁ ਦਿਨ ਹੀ ਹੋਏ ਆ। ਤੇ ਭਾਈ ਨੇ ਸਲਾਹ ਦਿੱਤੀ ਵੀ ਦੂਏ ਗੇਅਰ ਦੀ ਗਰਾਰੀ ਚੇਂਜ ਕਰਾ ਲਾ, ਵੀ ਆਪਾਂ ਨੂੰ ਬੈਨੀਫਿਟ ਆ ਉਹ ਚੀਜ਼ ਦਾ। ਤੇ ਭਾਈ ਕਹਿੰਦਾ ਚਲੋ ਉਹ ਚੇਂਜ ਕਰ ਜਿਓ। ਤੇ ਉਹ ਹੋ ਗਿਆ ਫਿੱਟ ਆਪਣਾ। ਤੇ ਹੁਣ ਆਪਾਂ ਚੈੱਕ ਕਰਾ ਕੇ ਤੁਹਾਨੂੰ ਦਿਖਾਲਦੇ ਆ।
ਟੇਪ ਦਾ ਰੋਲ।
ਲੋ ਵੀ ਗਾਹਕ ਆਈ ਜਾਂਦੇ ਆ ਜਿਨ੍ਹਾਂ ਨੇ ਕਣਕ ਬਿਜਾਉਣੀ ਆ। ਅੰਕਲ ਵੀ ਆ ਗਿਆ ਤੇ ਭਾਜੀ ਵੀ ਆ ਕੇ ਬੈਠਾ, ਅਰਜਨ ਟਰੈਕਟਰ ਲੈ ਗਿਆ। ਉਹਦੇ ਮਿੱਤਰੋ ਦਾਣਾ ਦੂਣਾ ਸਭ ਕੁਝ ਵਿੱਚ ਹੀ ਆ। ਤੇ ਆਪਣਾ ਝੋਟਾ ਵੀ ਤਿਆਰ ਹੋ ਗਿਆ। ਤੇ ਮਿੱਤਰੋ ਕਰਤੀ ਸਾਰੀ ਫਿਟਿੰਗ ਐਨ ਓਕੇ ਰਿਪੋਰਟਾਂ ਸਾਰੀ ਥੱਲਿਓਂ। ਆਹ ਟੈਂਕੀ ਟੂੰਕੀ ਕੱਸੀ ਦੀ ਹਵਾ ਵਾਲੀ, ਉਹ ਵੀ ਆਪਾਂ ਫਿੱਟ ਕਰਤੀ ਸਾਰੀ, ਸਪਲਾਈਆਂ ਸਪਲੂਈਆਂ ਜੋ ਵੀ ਹੈਗਾ ਫਿੱਟ ਕਰਤਾ, ਠੀਕ ਹੈ ਜੀ। ਤੇ ਮਿੱਤਰੋ ਹੁਣ ਆਪਾਂ ਚੈੱਕ ਕਰਾਂਗੇ ਸੁਪਰ ਸੀਡਰ ਦੇ ਮਗਰ ਪਾ ਕੇ ਟਰੈਕਟਰ, ਤੇ ਹੁਣ ਸੈਲਫ ਮਾਰਨ ਲੱਗੇ ਆ। ਤੇ ਮਿੱਤਰੋ ਇੱਕ ਨਾ ਖਿਆਲ ਰੱਖਿਆ ਕਰੋ, ਜਦੋਂ ਨਾ ਤੁਹਾਡਾ ਪੱਖਾ ਟਰੈਕਟਰ ਨਹੀਂ ਬੈਟਰੀ ਚਾਰਜ ਕਰਦਾ, ਬੰਦਾ ਕਮਲਾ ਜਿਹਾ ਹੋ ਜਾਂਦਾ ਵੀ ਪਤਾ ਨਹੀਂ ਕਾਹਦੇ ਚਾਰਜ ਨਾ ਕਰਦਾ। ਇਹ ਰਾਤੀ ਟਰੈਕਟਰ ਲੈ ਗਏ ਮਿੱਤਰੋ, ਇਹ ਨਾਲ ਲਾਈਟਾਂ ਵੀ ਕੰਮ ਛੱਡ ਗਈਆਂ ਤੇ ਟਰੈਕਟਰ ਸਟਾਰਟ ਵੀ ਨਹੀਂ ਸੀ ਹੁੰਦਾ। ਕਿਉਂ ਨਹੀਂ ਸੀ ਹੁੰਦਾ ਮਿੱਤਰੋ? ਇਹਦੀ ਜਿਹੜੀ ਬੈਲਟ ਬਹੁਤ ਢਿੱਲੀ ਸੀਗੀ, ਪੱਖਾ ਜਿਹੜਾ ਹੱਥ ਨਾਲ ਇਦਾਂ ਗੇੜੀ ਜਾਂਦਾ ਸੀ, ਇਦਾਂ ਇਦਾਂ ਇਸ਼ਾਰਾ ਕਰੋ, ਇਦਾਂ ਘੁੰਮਦਾ ਸੀਗਾ। ਤੇ ਤਾਂ ਸੀ ਮਿੱਤਰੋ ਇਹ ਬੈਟਰੀ ਚਾਰਜ ਹੁੰਦੀ, ਤੇ ਹੁਣ ਬੈਟਰੀ ਵੀ ਚਾਰਜ ਹੋ ਗਈ। ਐਲਟਰਨੇਟਰ ਦਿੱਤਾ ਕੱਸ, ਖਿੱਚ ਕੇ ਐਨ ਚੰਗੀ ਤਰ੍ਹਾਂ ਬੈਲਟ ਕੱਸਤੀ ਐਨ। ਓਕੇ ਜੀ। ਤੇ ਹੁਣ ਸ਼ੇਰਾ ਭਰਾ ਲੱਗਾ ਤਾਰਾਂ ਲਾਉਣ। ਕਿੱਦਾਂ?
ਵਧੀਆ ਭਾਜੀ।
ਓਕੇ ਆ?
ਓਕੇ ਸਰ। ਇੱਕ ਉਹ ਲੀਵਰ ਕਰ ਦਿਓ ਮਹਾਰਾਜ।
ਤੇ ਚਲੋ ਅੱਛਾ, ਠੀਕ ਹੈ ਜੀ। ਇੱਕ ਮਿੱਤਰੋ ਗੇਅਰ ਲੀਵਰ ਆ, ਇਹਦਾ ਨਾ ਢਿੱਲਾ ਜਿਹਾ ਬਹੁਤ ਆ। ਇਹ ਅੰਦਰਲਾ ਬਾਹਰਲਾ? ਆਹੀ ਹੈ ਨਾ। ਚਲੋ ਮਿੱਤਰੋ, 13 ਨੰਬਰ ਚਾਬੀ ਲੈ ਕੇ ਮਿੱਤਰੋ ਇਹ ਵੀ ਕੱਸਦੇ ਆ। ਟੇਪਾਂ ਟੁੱਪਾਂ ਲਾਉਂਦਾ ਤਾਰਾਂ ਨੂੰ ਜਾਂ ਤੇ ਇਹ ਤੇ ਆਪਾਂ ਲੀਵਰ ਕੱਸ ਦਈਏ ਮਾੜਾ ਜਿਹਾ। ਲਓ ਵੀ ਮਿੱਤਰੋ, ਜਦੋਂ ਆਪਣਾ ਨਾ ਲੀਵਰ ਢਿੱਲੇ ਹੋਣ, ਠੀਕ ਹੈ ਜੀ, ਤੇ ਤੁਹਾਨੂੰ ਦਿਖਾ ਹੀ ਦਿੰਦਾ ਯਾਰ, ਇਹ ਵੀ ਕੰਮ ਆਪ ਹੀ ਤੁਸੀਂ ਘਰੇ ਕਰ ਲਿਆ ਕਰੋ, ਠੀਕ ਹੈ ਜੀ। ਤੇ ਯਾਰ ਕੈਮਰਾ ਜਾਂਦਾ ਰਿਹਾ ਉੱਤੇ ਘਰ 'ਚ। ਆਹ ਜਿਹੜਾ 13 ਨੰਬਰ ਨਟ ਨਾ ਚੈੱਕ ਨਟ ਕੀਤਾ ਉਹਨਾਂ ਨੇ ਢਿੱਲਾ ਕਰ ਲੈਣਾ, ਠੀਕ ਹੈ ਜੀ। ਤੇ ਇਧਰੋਂ ਨਟ ਜਿਹੜਾ ਬਾਹਰ ਲੱਗਾ, ਇਹਨੂੰ ਕੱਸਣਾ ਆਪਾਂ, ਓਕੇ। ਜਦੋਂ ਢਿੱਲੇ ਹੋ ਜਾਂਦੇ ਲੀਵਰ ਨਾ ਟਰੈਕਟਰ ਜੌਨ ਡੀਅਰ ਦੇ, ਤੇ ਮਿੱਤਰੋ ਆਹ ਚੀਜ਼ ਦਾ ਖਿਆਲ ਰੱਖਣਾ ਆਪਾਂ, 13 ਨੰਬਰ ਨਟ ਕੱਸ ਦੇਣਾ। ਫਿਰ ਚੈੱਕ ਕਰੀਂ ਲੀਵਰ।
ਹਾਂ, ਠੀਕ ਹੈ।
ਠੀਕ ਹੈ। ਚਲੋ ਮਿੱਤਰੋ ਓਕੇ ਆ, ਤੇ ਲੀਵਰ ਵੀ ਆਪਣੇ ਕੱਸਤੇ ਆ। ਤੇ ਇਹ ਜੋ ਲੀਵਰ ਜੌਨ ਡੀਅਰ ਢਿੱਲੇ ਹੋ ਜਾਂਦੇ ਨਾ, ਆਹ ਨਟ ਚੈੱਕ ਨਟ ਅੰਦਰਲਾ ਢਿੱਲਾ ਕਰਕੇ ਤੇ ਬਾਹਰੋਂ ਮਿੱਤਰੋ ਕੱਸਣਾ, ਠੀਕ ਹੈ ਜੀ। ਇੰਨਾ ਕੰਮ ਆ ਤੇ ਲੀਵਰ ਟਾਈਟ ਹੋ ਜਾਣਾ, ਠੀਕ ਹੈ ਜੀ। ਲਓ ਬਈ, ਕਰੀਏ ਸਟਾਰਟ ਹੁਣ ਆਪਾਂ ਇਹਨੂੰ।
13 ਨੰਬਰ ਤਾਂ ਤੇਰੇ ਕੋਲ ਸੀਗੀ ਕਿ ਜਿਹੜੀ ਇੱਥੇ ਪਈ ਸੀ?
ਕੀ?
ਪੰਨ ਆ ਦੇ।
ਆਹ ਚਾਬੀ 13 ਨੰਬਰ ਵਿੱਚ। ਚੱਲ ਵੀ ਸ਼ੇਰਾ ਫੁਰਤੀ ਮਾਰ, ਹੁਣ ਤੁਹਾਡੀ ਆ ਵੇਟ। ਸਾਡਾ ਕੰਮ ਰੈਡੀ ਆ ਨਾ, ਓਕੇ ਆ।
ਇੰਨਾ ਈ।
ਉਹ ਭੈਣ।
ਗੋਪੀ, ਆਪਣੇ ਡੈਡੀ ਨੂੰ ਦੇਖ ਲੈ ਭਲਵਾਨ, ਤੇਰਾ ਡੈਡੀ ਆ ਗੱਲਾਂ ਕਰਨ ਲੱਗਾ ਐ, ਮਗਿਆ ਪਿਆ ਗੱਲਾਂ ਦੇ ਵਿੱਚ। ਤੇ ਤੂੰ ਕਹਿੰਦਾ ਡੈਡੀ ਦੀ ਵੀਡੀਓ ਨਹੀਂ ਬਣਾਉਂਦਾ, ਡੈਡੀ ਦੀ ਵੀਡੀਓ ਨਹੀਂ ਬਣਾਉਂਦਾ। ਆਹ ਦੇਖ ਲੈ ਅੰਕਲ ਖੜਾ। ਅੰਕਲ ਨੇ ਪੁਰਾਣੀਆਂ ਗੱਲਾਂ ਕਰਕੇ ਆਪਣੀਆਂ ਯਾਦਾਂ ਤਾਜ਼ੀਆਂ ਕਰਾ ਤੀਆਂ ਮਿੱਤਰਾ। ਤੇ ਅੰਕਲ ਦਾ ਵੀ 5310 ਆ ਮਿੱਤਰੋ, John Deere. Uncle, ਕਿਹੜਾ ਆਪਣਾ ਮਾਡਲ ਆ?
ਪਤਾ ਨਹੀਂ, ਉਹ ਤੈਨੂੰ ਪਤਾ ਹੋਊ।
10 ਮਾਡਲ ਹੀ ਆ ਨਾ ਭਾਈ?
10-12 ਮਾਡਲ ਹੈ।
10-12 ਮਾਡਲ ਹੈ ਮਿੱਤਰੋ। ਟਰੈਕਟਰ ਬਹੁਤ ਸਾਫ਼ ਹੈ, ਖੜਾ ਹੀ ਹੈ ਘਰੇਲੂ ਦਾ, ਕਾਲੇ ਇੰਜਣ ਵਾਲਾ ਟਰੈਕਟਰ ਹੈ ਵਾ। ਅੰਕਲ ਹੋਣਾਂ ਖੇਤੀ ਘੱਟ ਆ। ਤੇ ਟਰੈਕਟਰ 53 ਹੋਣ ਦੇ ਬਾਵਜੂਦ ਵੀ ਅੰਕਲ ਜਾਣੀ ਕਿ ਐਵੇਂ ਕਹੀਏ ਵੀ ਉਹ ਕਿਰਾਏ ਤੇ ਵਜਾਉਂਦਾ, ਕਿਉਂਕਿ ਅੰਕਲ ਦੇ ਮੁੰਡੇ ਦੋਨੇ ਬਾਹਰ ਗਏ ਆ, ਗੋਪੀ ਤੇ ਭਲਵਾਨ। ਕਿੱਦਾਂ, ਓਕੇ ਆ?
ਓਕੇ ਜੀ, ਓਕੇ।
ਚਲੋ ਫਿਰ ਕਰੀਏ ਸਟਾਰਟ। ਤੇਲ ਪੈ ਗਿਆ ਮਗਰ ਦੇ?
ਮੈਨੂੰ ਤਾਂ ਲੱਡੂ ਲਿਆ ਕੇ।
ਚਲੋ ਫਿੱਟ ਕਰੀਏ।
ਮਾੜਾ ਘੇ ਹਨਾ ਸਾਲਾ ਲਾਉਂਦਾ ਆ ਤੇ ਉਦਾਂ।
ਲਓ ਵੀ ਮਿੱਤਰੋ, ਆਪਾਂ ਤਾਂ ਲੈ ਆਂਦੀ ਟਰਾਈ ਟਰੈਕਟਰ ਦੀਆਂ ਐਨ ਓਕੇ ਰਿਪੋਰਟਾਂ, ਸਾਰੇ ਗੇਅਰ ਚੇਂਜ ਕਰਕੇ ਦੇਖੇ ਆ, ਐਨ ਓਕੇ ਰਿਪੋਰਟਾਂ, ਠੀਕ ਹੈ ਜੀ। ਤਾਂ ਹੁਣ ਡਰਾਈਵਰ ਬਹਿ ਗਿਆ ਤੇ ਲੱਗੇ ਸੁਪਰ ਸੀਡਰ ਪਿੱਛੇ ਪਾਉਣ, ਤੇ ਤੁਹਾਨੂੰ ਉਹ ਵੀ ਦਿਖਾ ਦੇ ਤੋਰਾ ਕਿੰਨਾ ਖੱਤੇ ਦੇ ਵਿੱਚ ਪਾਉਂਦਾ ਦੂਏ ਗੇਅਰ ਦੇ ਵਿੱਚ। ਲੱਗੇ ਆ ਪਾਉਣ ਮਿੱਤਰੋ। ਤੇ ਜਿਨ੍ਹਾਂ ਤੋਂ ਹਰੇ ਰੰਗ ਦੇ ਟਰੈਕਟਰ ਆ ਮਿੱਤਰੋ 5310 ਨਾ, ਉਹਨਾਂ ਨੂੰ ਤਾਂ John Deere ਦੇ ਬਾਰੇ ਪਤਾ ਹੀ ਆ। ਜਦੋਂ ਨਾ ਦੂਏ ਗੇਅਰ ਤੋਂ ਤੀਆ ਗੇਅਰ ਲਾਉਂਦੇ, ਸੇਮ ਹੀ ਗੇਅਰ ਆ ਮਿੱਤਰੋ, ਥੋੜਾ ਬਹੁਤਾ ਫਰਕ ਆ ਬਸ। ਕਿਉਂਕਿ ਜੇ ਦੂਏ ਤੇ ਤੀਆ ਲਾਉਂਦੇ ਆ, ਮਾੜਾ ਮੋਟਾ ਫਰਕ ਪੈਂਦਾ ਵਾ, ਐਵੇਂ ਜਿੰਨਾ ਕਹਿ ਦਈਏ 19-21 ਦਾ ਫਰਕ ਹੀ ਆ ਬਸ ਵੱਧ ਤੋਂ ਵੱਧ ਇਹ 'ਚ, ਠੀਕ ਹੈ ਜੀ। ਤੇ ਜਦੋਂ ਹੁਣ ਦੂਏ ਗੇਅਰ ਦੀ ਗਰਾਰੀ ਚੇਂਜ ਕੀਤੀ ਆ, ਹੁਣ ਦੂਏ ਤੋਂ ਤੀਆ ਲਾਉਂਦੇ ਨਾ ਟਰੈਕਟਰ ਮਿੱਤਰੋ ਛਾਲ ਮਾਰ ਕੇ ਉੱਠਦਾ, ਠੀਕ ਹੈ ਜੀ। ਤੇ ਹੁਣ ਚਲੋ ਚੈੱਕ ਕਰਦੇ ਖੱਤੇ ਵਿੱਚ ਲਿਜਾ ਕੇ, ਤੇ ਲੱਗੇ ਸੁਪਰ ਸੀਡਰ ਪਾਉਣ ਤੇ ਮਿਲਦੇ ਖੱਤੇ ਦੇ ਵਿੱਚ ਜਾ ਕੇ ਮਿੱਤਰੋ। ਤੇ ਲੋ ਵੀ ਮਿੱਤਰੋ, ਟਰੈਕਟਰ ਦਾ ਆਪਾਂ ਚਲਾ ਲਿਆ ਨਾ, ਓਕੇ ਰਿਪੋਰਟਾਂ ਤੇ ਮਿੱਤਰੋ ਸੁਪਰ ਸੀਡਰ ਸਫਾਈ ਨਹੀਂ ਦੇ ਰਿਹਾ, ਠੀਕ ਹੈ ਜੀ। ਤੇ ਇਹਦਾ ਆਪਾਂ ਗੇਅਰ ਲਿਆ ਪੱਟ ਤੇ ਮਿੱਤਰੋ ਦੰਦੇ ਬਹੁਤ ਫਰਕ ਆ, ਗੇੜੇ ਦਾ ਬਹੁਤ ਫਰਕ ਆ।
ਸੇਮ ਹੀ।
ਤੇ ਸੇਮ ਹੀ ਗਰਾਰੀਆਂ ਪਾਈਆਂ, ਆਹ ਦੇਖੋ ਤੁਹਾਡੇ ਸਾਹਮਣੇ ਹੀ ਆ, ਕੋਈ ਦੰਦੇ ਦਾ ਫਰਕ ਨਹੀਂ। 18 ਨੰਬਰ ਦੀਆਂ ਅੜਾਈਆਂ ਦੋਨੇ ਦੋਨੇ ਪਾਸੇ।
ਹੈਗਾ ਨੰਬਰ, ਨੰਬਰ ਹੈਗਾ?
ਮਿੱਤਰੋ, ਇਹਦੇ ਆਪਾਂ ਨਾ ਗੇੜੇ ਚੇਂਜ ਕਰਾਣੇ ਆ ਤਾਂ ਮੱਲੀ ਭਰਾ ਸਾਡਾ ਇਦਾਂ ਹੀ ਚਲਾਈ ਜਾਂਦਾ, ਵਿਚਾਰੇ ਨੂੰ ਜ਼ਿਆਦਾ ਦੱਸਿਆ ਵੀ ਸਫਾਈ ਸਫੂਈ ਤਾਂ ਪਿੱਛੇ ਹੈ ਨਹੀਂ ਗੀ, ਕਿਉਂਕਿ ਯਾਰ ਇੰਨਾ ਕੰਪੀਟੀਸ਼ਨ ਚੱਲਦਾ ਸੁਪਰ ਸੀਡਰ, ਇਹ ਤਾਂ ਮਲ ਹੀ ਦਿੰਦਾ ਸਭ ਕਾਹੇ ਨੂੰ। ਇਹ ਤਾਂ ਉਦਾਂ ਹੀ ਪ੍ਰਣਾਲੀ ਪਈ ਆ। ਨਹੀਂ, ਮੈਂ ਕਿਹਾ ਕੰਮ ਸਹੀ ਨੇ, ਜਿਹੜਾ ਕੰਮ ਸਹੀ ਆਪਾਂ ਉਹ ਕਰਾਂਗੇ। ਭਰਾ ਕਹਿੰਦਾ ਖੋਲੋ ਇਹਨੂੰ, ਜੋ ਤੈਨੂੰ ਚਾਹੀਦਾ ਆਪਾਂ ਲਿਆ ਕੇ ਤੁਹਾਨੂੰ ਦਿੰਦੇ ਗਰਾਰੀਆਂ ਤੇ ਉਹ ਫਿੱਟ ਕਰੋ, ਠੀਕ ਹੈ ਜੀ। ਤੇ ਐਨ ਓਕੇ ਰਿਪੋਰਟ ਐਨ, ਠੀਕ ਹੈ ਨੀ? ਹਾਂ।
ਆਪਣਾ ਪਹਿਲਾਂ ਪਹਿਲਾਂ ਹੀ ਪਾਇਆ। ਟੌਪ ਲਾਈਨ ਸਹੀ ਆ ਹੁਣ?
ਟੌਪ ਲਾਈਨ ਚੈੱਕ ਕਰ ਲਓ ਇਹਦੀ, ਮਾੜੀ ਇਕੱਠੀ ਕਰ ਦਿਓ। ਲੈ ਭਾਈ, ਹੁਣ ਸਫਾਈ ਆਉਂਦੀ ਆ, ਪਹਿਲਾਂ ਸਫਾਈ ਨਹੀਂ ਸੀ ਹੈਗੀ ਇਹਦੀ।
ਲਓ ਵੀ ਮਿੱਤਰੋ, ਓਕੇ ਰਿਪੋਰਟ ਐ ਜੈਸ ਆ। ਹੁਣ ਅੱਗੇ ਨਾਲ ਤਾਂ ਸਫਾਈ ਬਹੁਤ ਕਰਦਾ, ਪਹਿਲਾਂ ਸਫਾਈ ਹੈ ਨਹੀਂ। ਸੁਪਰ ਸੀਡਰ ਵੀ ਰਤਨ ਦਾ ਮਿੱਤਰੋ, ਤੇ ਗੇੜਿਆਂ ਵਿੱਚ ਫਰਕ ਸੀਗਾ ਇਹਦੇ, ਤੇ ਹੁਣ ਆਹ ਸਫਾਈ ਇੰਨੀ ਆਉਂਦੀ ਆ। ਦੂਆ ਗੇਅਰ ਲਾ ਮਿੱਤਰ ਨੇ, ਠੀਕ ਹੈ ਜੀ। ਤੇ ਚਲੋ ਮਿੱਤਰੋ, ਜੇ ਆਪਣੀਆਂ ਵੀਡੀਓ ਵਧੀਆ ਲੱਗੀਆਂ ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, Mowai wale, ਠੀਕ ਹੈ ਜੀ। ਮਿਲਦੇ ਆਪਾਂ ਨੈਕਸਟ ਵਲੋਗ ਵਿੱਚ। ਓਕੇ, ਧੰਨਵਾਦ।